ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਮੈਂ ਆਪਣੇ ਆਪ ਇੱਕ ਸਿੱਖ ਹੋਣ ਦੇ ਨਾਤੇ ਤੇ ਜਥੇਬੰਦੀ ਜਿਹੜੀ ਸਿਕਸੂਰ ਫੈਡਰੇਸ਼ਨ ਉਹਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਇੱਕ ਚਾਣਨ ਕਰਾਉਣਾ ਚਾਹੁੰਦੇ ਆ ਕਿ ਭਾਈ ਅਮਰਪਾਲ ਸਿੰਘ ਜਿਹੜੇ ਕਿ ਪਿਛਲੇ ਦਿਨੀ ਖਰੂਰ ਸਾਹਿਬ ਤੋਂ ਚੋਣ ਜਿੱਤੇ ਸਨ ਰੋਜ਼ ਹਰ ਰੋਜ਼ ਨਵੀਂ ਖਬਰ ਦਿੱਤੀ ਜਾਂਦੀ ਆ ਉਹਨਾਂ ਦੀ ਸੌਂ ਚੁੱਕਣ ਲਈ ਅੜਿੱਕਾ ਬਣ ਰਹੀਆਂ ਸਰਕਾਰਾਂ ਕਾਹ ਹੋ ਪੰਜਾਬ ਸਰਕਾਰ ਆ ਤੇ ਚਾਹੇ ਕੇਂਦਰ ਸਰਕਾਰ ਆ ਇਹਦੇ ਵਿਚਕਾਰ ਕੀ ਫੈਸਲਾ ਵਾ ਕੀ ਇਹਨਾਂ ਦਾ ਆਪਸੀ ਮਸਲਾ ਅਸੀਂ ਨਹੀਂ ਜਾਣਦੇ ਪਰ ਅਸੀਂ ਇਹ ਸਮਝਦੇ ਆ ਕਿ ਅਮਰਪਾਲ ਸਿੰਘ ਜੀ ਦੀ ਸੌਂਚ ਕੌਣ ਵਿੱਚ ਦੋਨੇ ਸਰਕਾਰਾਂ ਅੜਿੱਕਾ ਬਣ ਰਹੀਆਂ ਨੇ ਤੇ ਇਹ ਚ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਲੋਕਾਂ ਦਾ ਇੱਕ ਮਤ ਆ ਉਸ ਮਤ ਨੂੰ ਉਸ ਦਾ ਕਤਲ ਕੀਤਾ ਜਾ ਰਿਹਾ ਲੋਕ ਮਤ ਦਾ ਤੇ ਉਹਦੇ ਨਾਲ ਦੀ ਨਾਲ ਜਿਹੜਾ ਮਨੁੱਖੀ ਹੱਕ ਆ ਜਿਹੜੇ ਜਿਹੜੇ ਇੱਕ ਚੋਣੇ ਜਾਣ ਤੋਂ ਬਾਅਦ ਜੋ ਸੇ ਬੰਦੇ ਨੂੰ ਪ੍ਰਾਪਤ ਹੁੰਦੇ ਆ ਉਸ ਦਾ ਵੀ ਕਾਣ ਕੀਤਾ ਜਾ ਰਿਹਾ ਤੇ ਇਹ ਗੱਲ ਕਲੀਅਰ ਆ ਕਿ ਜਦੋਂ ਉਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਉਹ ਸਵਿਧਾਨ ਦੇ ਉਸ ਸਹਿਮਤੀ ਨਾਲ ਜਿਹੜੀ ਚੋਣ ਪ੍ਰਕਿਰਿਆ ਵਿੱਚ ਸ਼ਾਮਲ ਹੋਏ ਤੇ ਉਸ ਉਹਨਾਂ ਦੀ ਜਿੱਤਣ ਤੋਂ ਬਾਅਦ ਉਹਨਾਂ ਦੇ ਸਤਕਾਰਯੋਗ ਮਾਤਾ ਜੀ ਉਹਨਾਂ ਦੇ ਪਿਤਾ ਜੀ ਤੇ ਬੀਬੀ ਖਾਲੜਾ ਜੀ ਨੇ ਪ੍ਰੈਸ ਕਾਨਫਰੰਸਾਂ 'ਇਹ ਗੱਲ ਦੱਸਤੀ ਸੀ ਕਿ ਸਵਿਧਾਨ ਦੇ ਸਿਸਟਮ ਦੇ ਨਾਲ ਹੀ ਅਸੀਂ ਚੱਲਾਂਗੇ ਉਹ ਇਸ ਗੱਲ ਤੇ ਸਰਕਾਰ ਨੂੰ ਕਾਹਦਾ ਖਤਰਾ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਖਤਰਾ ਨਹੀਂ ਹੈ ਇੱਕ ਹੱਕ ਹੈ ਖਡੂਰ ਸਾਹਿਬ ਦੇ ਉਹਨਾਂ ਲੱਖਾਂ ਲੋਕਾਂ ਦਾ ਜਿਨ੍ਹਾਂ ਨੇ ਮੱਦਤਾ ਅਸੀਂ ਡੈਮੋਕ੍ਰੇਸੀ ਜੇ ਕਹਿੰਦੇ ਆ ਤੇ ਸਾਨੂੰ ਇਸ ਡੈਮੋਕ੍ਰੇਸੀ ਦਾ ਮਾਣ ਰੱਖਣਾ ਚਾਹੀਦਾ ਇਸ ਦੇਸ਼ ਦੇ ਅੰਦਰ ਭਾਵੇਂ ਕਿ ਸਿੱਖਾਂ ਲਈ ਡੈਮੋਕ੍ਰੇਸੀ ਜਿਹੜੀ ਆ ਉਹਦੇ ਮਾਇਨੇ ਕੁਝ ਹੋਰ ਨੇ ਪਰ ਫਿਰ ਵੀ ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਆ ਕਿ ਤੁਰੰਤ ਉਹਨਾਂ ਨੂੰ ਸੋਚਕਾਈ ਜਾਵੇ ਤੇ ਉਹ ਜਿੰਨੇ ਉਹ ਬੰਦੀ ਸਿੰਘ ਨੇ ਉਥੇ ਜਿਵੇਂ ਪਹਿਲਾਂ ਵੀ ਅਸੀਂ ਅਪੀਲ ਕੀਤੀ ਆ ਕਿ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਦਾ ਪੰਜਾਬ ਦੀ ਜੇਲ੍ਹ ਵਿੱਚ ਫਿਰ ਉਹਨਾਂ ਨੂੰ ਰਿਹਾਅ ਕਰਨ ਦਾ ਜਿਹੜਾ ਉਪਰਾਲਾ ਕੀਤਾ ਜਾਵੇ ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਆ ਉਹਨਾਂ ਨੇ ਆਪਣਾ ਉਹਨਾਂ ਦੇ ਲਈ ਮਤ ਦਿੱਤਾ। ਉਹ ਜਿਹੜੇ ਭਾਜਪਾ ਦੇ ਆ ਉਹਨਾਂ ਨੇ ਕਿਹਾ ਕਿ ਜੇ ਨਿਵਾਜ਼ ਪੜ ਨਹੀਂ ਜਾਇਆ ਤੇ ਫਿਰ ਜੁੜਾ ਕਰਨਾ ਕਿ ਉਹਨਾਂ ਦਾ ਪੱਤ ਜਤਾਈ ਹੈ ਕਿ ਉਹ ਵੀ ਸਿੱਖ ਨੇ ਦਰਿਆਦਾ ਬਣ। ਵੇਖੋ ਮੈਂ वैसे योगा करले हर रोज ਦੇ ਜਿਹੜੇ ਟਵੀਟ ਨੇ ਜਾਂ ਉਹਨਾਂ ਦੀ ਕੋਈ ਕੋਈ ਉਹਨਾਂ ਦੀ ਪੋਸਟ ਆ ਮੈਂ ਉਹਨੂੰ ਜ਼ਰੂਰੀ ਨਹੀਂ ਸਮਝਦਾ ਕਿ ਉਹਦੇ ਬਾਰੇ ਚ ਕੋਈ ਗੱਲ ਕੀਤੀ ਜਾਵੇ ਕਿਉਂਕਿ ਉਹ ਸਾਰਾ ਕੁਝ ਉਹਦਾ ਪੁਰਾਣਾ ਹੀ ਆ ਤੇ ਅਸੀਂ ਆਪਣਾ ਪੱਖ ਓਨੀ ਬੈਠੀ ਦੱਸ ਚੁੱਕੀ ਆ ਰਾਜੂ ਜੀ ਨੇ ਇੱਕ ਚਿੱਠੀ ਜਾਰੀ ਕੀਤੀ ਆ ਜਿਹੜੀ ਕਾਲ ਤਖਤ ਸਾਹਿਬ ਦੇ ਜ਼ਿੰਮੇਦਾਰ ਨੂੰ ਪਾਈ ਆ ਉਹਨਾਂ ਨੇ ਮੈਂ ਰਾਜੂ ਜੀ ਦਾ ਤਹਿਤ ਤੋਂ ਸਤਿਕਾਰ ਕਰਦਾ ਤੇ ਮੀਡੀਆ ਦੇ ਵਿੱਚ ਖੁੱਲਕੇ ਉਹਨਾਂ ਦੀ ਇਸ ਗੱਲ ਦਾ ਮੈਂ ਸਮਰਥਨ ਕਰਦਾ ਉਹਨਾਂ ਦਾ ਸਤਿਕਾਰ ਕਰਦਾ ਜਿਹਦੇ ਚ ਉਹਨਾਂ ਨੇ ਮੁੱਢੋਂ ਵਾਹਿਗੁਰੂ ਭਾਜ ਪਾ ਦੇ ਇੱਕ ਬڑے ਨਾਮਵਰ ਲੀਡਰ ਨੇ ਉਹਨਾਂ ਨੇ ਮੁੱਢੋਂ ਇਹ ਗੱਲ ਕਹੀ ਹੈ ਕਿ ਬਹੁਤ ਗਲਤ ਗੱਲ ਕੀਤੀ ਹੈ ਅਰਚਨਾ ਨੇ ਜੋ ਕੀਤਾ ਉਹ ਗਲਤ ਕੀਤਾ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਤੇ ਉਸ ਚਿੱਠੀ ਦੇ ਵਿੱਚ ਦਰਜ ਕੀਤਾ ਦੂਸਰਾ ਉਹਨਾਂ ਨੇ ਇੱਕ ਸ਼ੰਕਾਜਾਰ ਕੀਤੀ ਹੈ ਇੱਕ ਇਨਫੋਰਮੇਸ਼ਨ ਮੰਗੀ ਆ ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨਾਂ ਦੇ ਅੰਦਰ ਵੈਸੇ ਇਹ ਇਹਦਾ ਸਵਾਲ ਆ ਮੈਂ ਇਹਦਾ ਜਵਾਬ ਨਹੀਂ ਦੇ ਸਕਦਾ ਕਿਉਂਕਿ ਅਕਾਲ ਪਤਿ ਸਾਹਿਬ ਨੂੰ ਉਹਨਾਂ ਨੇ ਚਿੱਠੀ ਪਾਈ ਆ ਪਰ ਮੇਰੀ ਜਿੰਨੀ ਕਿ ਜਾਣਕਾਰੀ ਹੈ ਕਿਉਂਕਿ ਇੱਥੇ ਦੇ ਸੇਵਾਦਾਰ ਹੋਣ ਦੇ ਨਾਤੇ ਕਿ ਪਿਛਲੇ ਸਮੇਂ ਕੁਝ ਮੁਸਲਮਾਨ ਭਰਾ ਆਏ ਸੀ ਜਿਨ੍ਹਾਂ ਨੇ ਬਾਹਰ ਜਿਹੜਾ ਫੁਆਰੇ ਕੋਲੇ ਇੱਥੇ ਉਹਨਾਂ ਨੇ ਇੱਕ ਆਪਣਾ ਜਿਹੜੀ ਆ ਨਮਾਜ਼ ਪੜ੍ਹੀ ਸੀ ਸੋ ਮੈਨੂੰ ਨਹੀਂ ਲੱਗਦਾ ਕਿ ਕਿਉਂਕਿ ਜਿਹੜੀ ਨਮਾਜ਼ ਆ ਇਹ ਰੱਬ ਦੀ ਇਬਾਦਤ ਆ ਐ ਜਿਹੜਾ ਯੋਗਾ ਵਾ ਇਹ ਇੱਕ ਇੱਕ ਜਿਵੇਂ ਕਹਿੰਦੇ ਕਸਰਤ ਦੀ ਪ੍ਰਕਿਰਿਆ ਵਾ ਸੋ ਮੈਂ ਫਿਰ ਇਹ ਕਹਿਣਾ ਕਿ ਅਸੀਂ ਬੇਲੋੜਾ ਬਵਾਦ ਨਹੀਂ ਪੜ੍ਹਣਾ ਚਾਹੁੰਦੇ ਜੋ ਉਹਨਾਂ ਨੇ ਕੀਤਾ ਉਹਦੇ ਬਾਰੇ ਅਸੀਂ ਪ੍ਰਸ਼ਾਸਨ ਨੂੰ ਮਤਲਬ ਗੱਲ ਕੀਤੀ ਆ ਤੇ ਪ੍ਰਸ਼ਾਸਨ ਉਹਦੇ ਬਾਰੇ ਕੀ ਫੈਸਲਾ ਲੈ ਰਿਹਾ ਕਦੋਂ ਸੱਦ ਰਿਹਾ ਕੀ ਨਹੀਂ ਸੱਦ ਰਿਹਾ ਅਸੀਂ ਸਿੱਖ ਜਿਹੜਾ ਸਿੱਖਾਂ ਦੇ ਮਨਾਂ ਵਿੱਚ ਜਿਹੜਾ ਰੋਸ ਸੀਗਾ ਉਸ ਦੇ ਮਦੇ ਨਜ਼ਰ ਤੇ ਸਾਡਾ ਜਿਹੜਾ ਬਣਦਾ ਫਿਰ ਸੀ ਉਹ ਅਸੀਂ ਕੀਤਾ ਵਾ ਸਾਡੇ ਲਈ ਅਰਚਨਾ ਜਿਹੜੀ ਆ ਉਹਦੇ ਨਾਲ ਨਿੱਜੀ ਤੌਰ ਤੇ ਸਾਡਾ ਉਸ ਦੇ ਨਾਲ ਕੋਈ ਮਸਲਾ ਨਹੀਂ ਬਾਕੀ ਇਸ ਮਾਮਲੇ ਬਾਰੇ ਜਿਹੜਾ ਸਿੰਘ ਸਾਹਿਬ ਹੀ ਆਪਣਾ ਕੋਈ ਵਿਚਾਰ ਜਣਾ ਵਾ ਆਖਰੀ ਵਿਚਾਰ ਉਹ ਦੇ ਸਕਦੇ ਆ ਪਰਚਾਰਾ ਦੇ ਘਰਾਂ ਨੂੰ ਲੈ ਕੇ ਲਗਾਤਾਰ ਹੀ ਫੋਸਟਾ ਜਾਰੀ ਕਰ ਰਹੇ ਨੇ ਅੱਜ ਦਿਨ ਫੋਟੋਆਂ ਵਾਰ ਰਹੀਆਂ ਕਦੀ ਸੂਤ ਭਾ ਕੇ ਮੈਂ ਸਿਵਾ ਦੀ ਕੀਤੀ ਮੈਂ ਇੱਕੋ ਦੀ ਪੇਟਾ ਵੀ ਦਿੱਤੀ ਐ ਮੈਂ ਪ੍ਰਸ਼ਾਦ ਵੀ ਲੈ ਕੇ ਗਈ ਇਸ ਸਿੱਖ ਮਾਤਾ ਜੀ ਹੋ ਗਈ ਕਿ ਸਾਨੂੰ ਇਸ ਤਰ੍ਹਾਂ ਵਿਰੋਧ ਕਰਨਾ ਪੈ ਰਿਹਾ ਪਰਚਾਰਕ ਨੂੰ ਹਰ ਇੱਕ ਦੇ ਮਨਜ ਦੇ ਦੇਖੋ ਜੀ ਇਹਦੇ ਲਈ ਤਾਂ ਪ੍ਰਸ਼ਾਸਨ ਨੇ ਕੀ ਕਰਨਾ ਉਹ ਕਰੇਗਾ ਉਹ ਇੱਥੇ ਆਏ ਸੇਵਾ ਕੀਤੀ ਆ ਕਿਸ ਭਾਵਨਾ ਨਾਲ ਸੇਵਾ ਕੀਤੀ ਆ ਜਿਹੜਾ ਵੀ ਇੱਥੇ ਆਉਂਦਾ ਲੱਖ ਦੇ ਕਰੀਬ ਪਾਣੀ ਆਉਂਦਾ ਤੇ ਉਹ ਆਪਦੀ ਜਿਸ ਤਰ੍ਹਾਂ ਦੀ ਮਨਛਾ ਲੈ ਕੇ ਆਉਂਦਾ ਉਹ ਜੇ ਉਹ ਫਲ ਪ੍ਰਾਪਤ ਕਰਕੇ ਆਉਂਦਾ ਅਸੀਂ ਇਸ ਗੱਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨਾ ਚਾਹੀਦੇ ਦੂਸਰੀ ਗੱਲ ਜਿਹੜੀ ਕਿ ਆਮ ਹੁਣ ਇੱਕ ਇੱਕ ਮਾਹੌਲ ਬਣਾਇਆ ਜਾ ਰਿਹਾ ਜਿਹੜਾ ਕਿ ਪਹਿਲਾਂ ਵੀ ਇੱਕ ਬੰਤੀ ਜਿਹੜੀ ਆ ਉਹ ਕਿਨਾ ਰਿਟਰੀਟ ਤੋਂ ਆਉਂਦੀ ਆ ਤੇ ਇੱਥੇ ਆਉਂਦੀ ਆ ਉਹ ਨੂੰ ਨਹੀਂ ਸੀ ਪਤਾ ਇਸ ਗੱਲ ਦਾ ਉਹ ਵੀ ਇੱਕ ਬਹੁਤ ਵੱਡਾ ਵਿਵਾਦ ਬੀ ਲੋੜਾ ਪੜਾ ਕੀਤਾ ਤੁਸੀਂ ਦੇਖੋ ਕਿ ਅਰਸ਼ਦੀਪ ਸਿੰਘ ਕੈਸ਼ ਛੱਡ ਦਿੰਦਾ ਤੇ ਉਹਨੂੰ ਪਾਕਿਸਤਾਨੀ ਤੇ ਖਾਲਸਤਾਨੀ ਦੱਸਦਾ ਉਦੋਂ ਵੀ ਇਹੋ ਜਿਹਾ ਰੌਲਾ ਪੈਗਾ ਹਣ ਵੀ ਬਹੁਤ ਜ਼ੋਰ ਲੱਗਾ ਇਸ ਗੱਲ ਦਾ ਕਿ ਕਿਸੇ ਨਾ ਕਿਸੇ ਢੰਗ ਨਾਲ ਇਹ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਪੈਦਾ ਕੀਤਾ ਜਾਵੇ ਜਦੋਂ ਕਿ ਅਰਚਨਾ ਦੇ ਸ਼ਬਦਾਵਲੀ ਵੀ ਇਹ ਹੈ ਕਿ ਮੈਂ ਇੱਕ ਹਿੰਦੂ ਲੜਕੀ ਕਹਿ ਰਹੀ ਹਾਂ ਪਰ ਚਲੋ ਖੈਰ ਅਸੀਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇਸ ਤਰ੍ਹਾਂ ਤੁਰੇ ਨੇ ਸਿੱਖਾਂ ਜਿਹੜਾ ਸਿੱਖਾਂ ਦਾ ਫਰਜ਼ ਆ ਤੇ ਸਿੱਖਾਂ ਦਾ ਕਰਮ ਆ ਉਹ ਕਿਸੇ ਧਰਮ ਦੀ ਤੋਹੀਨ ਨਹੀਂ ਕਰਦੇ ਕਿਸੇ ਧਰਮ ਦੇ ਮਨ ਪਰਮੰਦਰ ਵਿੱਚ دخل ਨਹੀਂ ਦਿੰਦੇ ਕਿਸੇ ਧਰਮ ਦੀ ਮਰਜ਼ਾਦਾ ਵਿੱਚ ਜਾ ਕੇ ਉਹ ਡੰਡਾਰੀ ਡਾਉਂਦੇ ਨਾ ਸਿੱਖ ਨੇ ਇਸ ਤਰ੍ਹਾਂ ਦਾ ਕੀਤਾ ਨਾ ਕਰਨਾ ਕਿਉਂਕਿ ਗੁਰੂ ਨੇ ਸਾਨੂੰ ਇਹ ਜਿਹਾ ਬਲ ਬਖਸ਼ਿਆ ਇਸ ਗੱਲ ਦੀ ਸਮਤਵੀ ਦਿੱਤੀ ਆ ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਮੈਂ ਆਪਣੇ ਤੌਰ ਤੇ ਨਿੱਜੀ ਤੌਰ ਤੇ ਬੇਨਤੀ ਕਰਦਾ ਕਿ ਇੱਕ ਸਿੱਖ ਹੋਣ ਦੇ ਨਾਤੇ ਕਿ ਇਸ ਨੂੰ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਬਣਾਉਣ ਵਾਲੇ ਲੋਕ ਇਸ ਗੱਲ ਤੋਂ ਬਾਝੋਂ ਉਹ ਨਸ਼ਰ ਹੋ ਚੁੱਕੇ ਨੇ ਤੇ ਲੋਕਾਂ ਨੇ ਮੈਨੂੰ ਬੜੀ ਇਸ ਗੱਲ ਦੀ ਸੰਤੁਸ਼ਟੀ ਆ ਬਹੁਤ ਵੱਡੀ ਗਿਲਤੀ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਇਸ ਗੱਲ ਨੂੰ ਕੰਡੈਮਨ ਕੀਤਾ ਤੇ ਜਿਹੜੇ ਇਸ ਨੂੰ ਵੱਡਾ ਮੋੜਾ ਦੇਣਾ ਚਾਹੁੰਦੇ ਆ ਉਹ ਉਹ ਆਵਾਜ਼ ਆਉਣ ਇਸ ਗੱਲ ਤੇ ਲੋਕਾਂ ਦੀ ਅੱਖ ਉਹਨਾਂ ਤੇ ਟਿੱਗੀ ਹੋਈ ਆ ਤੇ ਉਹਨਾਂ ਨੂੰ ਉਹ ਚੰਗਾ ਨਹੀਂ ਕਰ ਰਹੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਪਣਾ ਮਤ ਦਰਜ ਕਰਤਾ। ਜਰੇਵਾਲ ਸਾਹਿਬ ਤੁਸੀਂ ਪਹਿਮਰਪਾਲ ਸਿੰਘ ਉਹਨਾਂ ਦੀ ਗੱਲ ਕੀਤੀ ਆ ਅਗਰ ਸੌ ਨਹੀਂ ਚੱਕਦੇ ਉਹ ਜਨਰ ਨੂੰ ਪੰਜਾਬ ਦੀ ਜੇਲ੍ਹ ਚ ਨਹੀਂ ਸ਼ਿਫਟ ਕੀਤਾ ਜਾਂਦਾ ਕੀ ਆਉਣ ਵਾਲੇ ਸਮੇਂ ਤੇ ਤੁਹਾਡੀ ਜਥੇਦੰਦੀ ਵੱਲੋਂ ਜਾਂ ਐਸਪੀਸੀ ਵੱਲੋਂ ਕੋਈ ਉਚਿਤ ਗੱਲ ਹੋ ਚੁੱਕੇ ਜਾ ਸਕਦਾ ਹੈ ਦੇਖੋ ਮੈਂ ਜਿਹੜੀ ਅੱਜ ਗੱਲ ਕਰ ਰਿਹਾ ਆਪਣੀ ਇੱਕ ਨਿੱਜੀ ਹیثیت ਕਿਉਂ ਨਾ ਇੱਕ ਸਿੱਖ ਹੋਂਦ ਦੇ ਨਾਤੇ ਤੇ ਜਥੇਦੰਦੀ ਸਿੱਖ ਫੈਡਰੇਸ਼ਨ ਹੋਣ ਦੇ ਨਾਤੇ ਜ਼ਿਕਰ ਕਰ ਰਿਹਾ ਅਸੀਂ ਪਹਿਲਾਂ ਵੀ ਇਸ ਠੀਕ ਹੈ ਇੱਕ ਪਾਰਟੀ ਆ ਮੈਂ ਕਾਲੀ ਦਲ ਸੋਚ ਨਾਲ ਸੰਬੰਧਤ ਆ ਮੈਂ ਇਸ ਗੱਲ ਦੇ ਲਈ ਕਿਉਂਕਿ ਪਾਰਟੀ ਨੇ ਇੱਕ ਫੈਸਲਾ ਕੀਤਾ ਸੀ ਉਸ ਫੈਸਲੇ ਤੋਂ ਮੈਂ ਬਾਹਰ ਨਹੀਂ ਜਾਂਦਾ ਪਰ ਮੈਂ ਉਸ ਟਾਈਮ ਵੀ ਇਸ ਗੱਲ ਦੀ مخالਫਤ ਨਹੀਂ ਕੀਤੀ ਜੇ ਜਿਹੜੀ ਚੋਣ ਲੜੀ ਗਈ ਆ ਉਹ ਠੀਕ ਆ ਉਹ ਤੋਂ ਬਾਅਦ ਜਿਹੜੇ ਵਿਚਾਰ ਹੋਏ ਨੇ ਉਹ ਵੀ ਕਿਨਾਂ ਪਾਰਟੀਆਂ ਦੇ ਅੰਦਰ ਆਪਸੀ ਕਈ ਤਰ੍ਹਾਂ ਦੇ ਵਿਚਾਰ ਹੋਏ ਨੇ ਤੋਂ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਕਿਉਂਕਿ ਲੋਕਾਂ ਨੇ ਇੱਕ ਮੱਦ ਦਿੱਤਾ ਇਸ ਕਰਕੇ ਉਹਨਾਂ ਦੇ ਲਈ ਸਾਡੇ ਮੰਤ ਸਰਕਾਰ ਆ ਤੇ ਉਹ ਇੱਕ ਨੌਜਵਾਨ ਹੈ ਚੋਣ ਲੜਨ ਤੋਂ ਪਹਿਲਾਂ ਵੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਜਿਹੜਾ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਤੇ دہشت ਪੈਦਾ ਕੀਤੀ ਗਈ ਉਸ ਦਾ ਵਿਰੋਧ ਪਹਿਲਾਂ ਵੀ ਕੀਤਾ ਸੀ ਉਹਨਾਂ ਦੀ ਰਿਹਾਈ ਦੀ ਗੱਲ ਪਹਿਲਾਂ ਵੀ ਕਰਦੇ ਸੀ ਅੱਜ ਵੀ ਰਿਹਾਈ ਦੀ ਗੱਲ ਕਰ ਰਹੇ ਹਾਂ ਇਹ ਨਹੀਂ ਹੈ ਕਿ ਉਹ ਐਮਪੀ ਬਣ ਗਏ ਨੇ ਤੇ ਤਾਂ ਅਸੀਂ ਕਰ ਰਹੇ ਹਾਂ ਇਸ ਤੋਂ ਪਹਿਲਾਂ ਵੀ ਜਥੇਬੰਦਕ ਤੌਰ ਤੇ ਫੈਡਰੇਸ਼ਨ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ ਸੀ ਤੇ ਅਸੀਂ ਆਪਣੇ ਤੌਰ ਤੇ ਆਵਾਜ਼ ਨੂੰ ਗਲਤ ਕੀਤੀ ਸੀ ਉਹ ਖੁਦੋਸ਼ੀ ਨੂੰ ਮੰਨਦੇ ਹਾਂ ਕਿਸ ਕੋ ਸੋਚਣਾ ਹੈ ਦੇਖੋ ਦੋਨੋਂ ਸਰਕਾਰਾਂ ਹੀ ਆ ਸਰਕਾਰਾਂ ਦਾ ਹੀ ਫਰਜ਼ ਹੁੰਦਾ ਕਿ ਕੇਂਦਰ ਦੀ ਸਰਕਾਰ ਉਹਨਾਂ ਦਾ ਨਾ ਸਪੀਕਰ ਆ ਉਹ ਆਪਣੇ ਕਿਹਨਾ ਇੱਕ ਜਿਹੜੇ ਚੁਣੇ ਹੋਏ ਐਮਪੀ ਨੂੰ ਸਹਾਹ ਚ ਕਾਉਣ ਦਾ ਰਸਤਾ ਕਿਉਂ ਨਹੀਂ ਪਧਰਾ ਕਰਦਾ ਤੇ ਸਰਕਾਰ ਜਿਹੜੀ ਆ ਪੰਜਾਬ ਦੀ ਉਹ ਆਪਣੀ ਡਿਊਟੀ ਕਿਉਂ ਨਹੀਂ ਨਿਭਾਰੀ ਸਾਨੂੰ ਇਸ ਗੱਲ ਬਾਰੇ ਹਾਲੇ ਪੂਰਾ ਨਹੀਂ ਪਤਾ ਪਰ ਦੋਨੇ ਸਰਕਾਰਾਂ ਹੀ ਇਸ ਦੇ ਵਿੱਚ ਦੋਸ਼ੀ ਹਨ ਗ੍ਰਿਵਾਂਸ ਅੰਮ੍ਰਿਤਪਾਲ ਜੀ ਦੇ ਮੱਤੇ ਸੋਨੀ ਪੀਟੀ ਨੇ ਇੱਕ ਲੀਗਲ ਪੈਨਲ ਦਾ ਗਠਨ ਕੀਤਾ ਸੀ ਦੋ ਪੈਨਲ ਬਣੇ ਉਹਨਾਂ ਦੇ ਵਿਚਿਆਕਰਤਾ ਦਾ ਨੰਬਰ ਸਰ ਸੋਨੀ ਪੀਟੀ ਦੀ ਸ਼ਾਮਦਿ ਹਜੇ ਤੱਕ ਕੋਈ ਪੈਨਲ ਨੇ ਆਪਣੀ ਕੋਈ ਲੀਗਲ ਸਰਪੋਰਟ ਪੇਸ਼ ਨਹੀਂ ਕੀਤੀ ਸ਼ੋਭਾ ਨੂੰ ਕਿਉਂ ਨਹੀਂ ਹੋ ਸਕਦਾ ਕਿਉਂ ਨਹੀਂ ਹੋ ਰਿਹਾ ਦੇਖੋ ਜੀ ਅਮਰਤਪਾਲ ਸਿੰਘ ਦੇ ਬਾਰੇ ਦੇ ਵਿੱਚ ਇੱਕ ਸਿੱਖ ਭਾਵਨਾ ਹੋਣ ਦੇ ਨਾਤੇ ਸਾਰੇ ਹੀ ਸਿੱਖ ਚਾਹੁੰਦੇ ਆ ਕਿ ਉਸ ਦੀ ਰਿਹਾਈ ਕੀਤੀ ਜਾਵੇ ਪੈਨਲ ਦੀ ਗੱਲ ਸੁਣ ਲਓ ਕਿ ਜਦੋਂ ਉਹਨੂੰ ਡਿਬਲੂਗੜ ਲਗਾਇਆ ਲਜਾਇਆ ਗਿਆ ਤੇ ਜਿਨ੍ਹਾਂ ਦਾ ਨਾਮ ਤੁਸੀਂ ਲੈ ਰਹੇ ਹੋ ਸਿਆਲਕਾ ਸਾਹਿਬ ਦਾ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਹਿੰਦਰ ਸਿੰਘ ਢਾਮੀ ਸਾਹਿਬ ਨੇ ਇੱਕ ਪੈਨਲ ਬਣਾਇਆ ਜਿਹਦੇ ਸਿਆਲਕਾ ਸਾਹਿਬ ਆਪੂਸੀ ਦੇ ਨਾਲ ਹੋਰ ਵੀ ਜਿਹੜੇ ਵਕੀਲ ਸੀ ਇਹ ਸਭ ਤੋਂ ਪਹਿਲਾ ਕਾਰਜ ਸ਼ਰੋਣੀ ਕਮੇਟੀ ਨੇ ਕੀਤਾ ਕਿ ਇਥੋਂ ਦੇ ਡੀਸੀ ਤੋਂ ਇਯਾਜਤ ਲੈ ਕੇ ਮੁਲਾਕਾਤ ਕੀਤੀ ਮੁਲਾਕਾਤਾਂ ਦੀ ਸ਼ੁਰੂਆਤ ਸ਼ਰੋਣੀ ਕਮੇਟੀ ਨੇ ਕਰਵਾਈ ਉਹ ਉਹਨਾਂ ਦੇ ਸਾਰਿਆਂ ਦੇ ਪਰਿਵਾਰਾਂ ਨੂੰ ਇਥੋਂ ਲਿਜਾਣ ਦਾ ਪ੍ਰਬੰਧ ਕੀਤਾ ਤੇ ਅਸੀਂ ਇਹ ਅਪੀਲ ਕੀਤੀ ਕਿ ਜਿਹੜੇ ਉਹਨਾਂ ਦੇ ਪਰਿਵਾਰ ਆ ਉਹ ਜਿਵੇਂ ਜਿਵੇਂ ਸਾਨੂੰ ਹੁਕਮ ਲਾਉਣਗੇ ਅਸੀਂ ਉਹਦੇ ਲਈ ਹਾਜ਼ਰ ਹਾਂ ਪਰ ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਵਕੀਲ ਜਿਹੜੇ ਆ ਉਹ ਹੀ ਲੜਾਈ ਲੜ ਰਹੇ ਆ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਜਿੱਥੇ ਤੁਹਾਨੂੰ ਸਾਡਾ ਸਹਿਯੋਗ ਚਾਹੀਦਾ ਅਸੀਂ ਹਾਜ਼ਰ ਹਾਂ ਅਸੀਂ ਉਹਨਾਂ ਤੋਂ ਬਾਹਰ ਹੋ ਕੇ ਇਸ ਮਾਮਲੇ ਦੇ ਵਿੱਚ ਕੱਲ ਨੂੰ ਕੋਈ ਅਭਿ ਨਵੀ ਜਾਂ ਉਚਲੀ ਜੁਂਦੀ ਆ ਉਸ ਗੱਲ ਦੇ ਭਾਗੀਦਾਰ ਨਹੀਂ ਬਣਨਾ ਚਾਹੁੰਦੇ ਸੀ ਪਰ ਆਰੰਭ ਤਾਂ ਜਿਹੜੀ ਅਸੀਂ ਕੀਤੀ ਸੀ ਕਿਉਂਕਿ ਵਕਾਲਤ ਵਕੀਲਾਂ ਨੇ ਜਿਹੜੀ ਆ ਉਹਨਾਂ ਦੀ ਮੁਲਾਕਾਤ ਵਾਸਤੇ ਰਾਹ ਖੋਲਿਆ ਉਹ ਉਹਨਾਂ ਦੀ ਜਿਹੜੀ ਆ ਜਿਹੜੀ ਅੱਗੇ ਲੜਾਈ ਲੜਨ ਦੀ ਰਾਹ ਖੋਲਿਆ ਉਹ ਅਸੀਂ ਨਹੀਂ ਕਹਿੰਦੇ ਕਿ ਉਹ ਆਪਣੇ ਵਕੀਲ ਦੇ ਮੁਤਾਬਕ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਜਦੋਂ ਵੀ ਸਾਨੂੰ ਉਹਨਾਂ ਦਾ ਪਰਿਵਾਰ ਹੁਕਮ ਲਾਏਗਾ ਸ਼ਰੂਨੀ ਕਮੇਟੀ ਨੂੰ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਤਾਂ ਪੂਰਾ ਸਹਿਯੋਗ ਚ ਉਹਨਾਂ ਨੇ ਇੱਥੇ ਧਰਨਾ ਲਾਇਆ ਹਰ ਤਰੀਕੇ ਨਾਲ ਸ਼ਰੂਨੀ ਕਮੇਟੀ ਉਹਨਾਂ ਦੇ ਨਾਲ ਖੜੀ ਅਸੀਂ ਹਾਜ਼ਰ ਨੇ ਅੱਜ ਵੀ ਅਸੀਂ ਹਾਜ਼ਰ ਉਹ ਜਦੋਂ ਵੀ ਸਾਨੂੰ ਕਹਿਣਗੇ ਸਾਡੇ ਵੱਲੋਂ ਉਹਨਾਂ ਨੂੰ ਇਹ ਖੁੱਲੀ ਬੇਨਤੀ ਵੀ ਆ ਤੇ ਅਸੀਂ ਆਸ ਵੀ ਕਰਾਂਗੇ ਕਿ ਜਿੱਤੇ ਸਾਡੀ ਲੋੜ ਸਮਝਣਗੇ ਅਸੀਂ ਲੜਾਈ ਲੜਾਂ ਹਮੇਸ਼ਾ ਤੋਂ ਲੈ ਕੇ ਹੁਣ ਤੱਕ ਜੋ ਵੀ ਸਾਹਮਣੇ ਆਇਆ ਸ਼ਰੂਨੀ ਕਮੇਟੀ ਦੀ ਭੂਮਿਕਾ ਔਰ ਸੌਣੀ ਕੁੱਟ ਦੀ ਜਿਹੜੀ ਕੇਸ ਆ ਸਾਹਮਣੇ ਆਈ ਹੈ ਲੱਗ ਕੇ ਤੁਸੀਂ ਉਹ ਫੋਟ ਗੱਲ ਕਰਦੇ ਹੋ ਕਿ ਤੁਸੀਂ ਅਕਾਲੀ ਦੇ ਮਾਦਲ ਦੇ ਨਾਲ ਸੰਬੰਧਤ ਹੋ ਅਕਾਲੀ ਦਰ ਵੀ ਇਸ ਵਾਰੀ ਚੁੱਪ ਅਕਾਲੀ ਕਲ ਇੱਕ ਟੇਰਿਆ 81 ਟੇਰਿਆ ਖੇਤਰੀ ਪਾਰਟੀ ਹੈ ਉਹਦੀ ਚੁੱਪ ਜਿਹੜੀ ਆ ਉਹ ਵੀ ਰੱਖਦੇ ਮੈਨੂੰ ਲੱਗਦਾ ਚੁੱਪ ਨਹੀਂ ਹੈਗੀ ਆ ਪਰ ਸੋ ਚੌਥੇ ਹੀ ਬਿਆਨ ਆਇਆ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਉਹਦੇ ਚ ਉਹਨਾਂ ਨੇ ਕਿਹਾ ਕਿ ਹੋ ਸਕਦਾ ਵਿਚਾਰਾਂ ਦਾ ਵਖਰੇਵਾ ਆਪਣੀ ਜਗ੍ਹਾ ਹੋਵੇ ਪਰ ਜਿਹੜੀ ਇਹ ਜਾਤੀ ਹੋ ਰਹੀ ਆ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਉਹਨਾਂ ਨੂੰ ਜਬਰੀ ਗੇਲ ਚ ਬੰਦ ਕੀਤਾ ਹੋਇਆ ਵੱਡਾ ਮਤ ਉਹਨਾਂ ਨੂੰ ਮਿਲ ਗਿਆ ਤਾਂ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਇੱਕ ਪਾਰਟੀ ਦੇ ਪ੍ਰਧਾਨ ਵੱਲੋਂ ਕੀਤੀ ਹੋਈ ਗੱਲ ਮਿਲਨ ਦਾ ਇਹ ਬਹੁਤ ਮਹੱਤਵ ਰੱਖਦੀ ਹੈ ਸੋ ਅਸੀਂ ਜਿਹੜੇ ਕਾਲੀ ਸੋਚ ਵਾਲੇ ਲੋਕਾਂ ਆਪਣੇ ਤੌਰ ਤੇ ਤਾਂ ਕਹਿ ਹੀ ਰਹੇ ਹਾਂ ਤੇ ਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਉਹ ਆਪਣੇ ਆਪ ਚ ਵੱਡਾ ਮਤ ਰੱਖਦੀ ਹੈ ਠੀਕ ਹੈ ਜੀ ਧੰਨਵਾਦ